ਮਿੱਤਰੋ, ਨੀਲੀ ਚੰਬੀ ਘੋੜੀ ਦਿਖਾਉਣ ਲੱਗਿਆ ਤੁਹਾਨੂੰ ਮੈਂ। ਜਿਹੜੇ ਮਿੱਤਰ ਪਿਆਰੇ ਮੁਕਤਸਰ ਮੇਲਾ ਘੁੰਮ ਆਏ, ਨੀਲੀ ਘੋੜੀ ਭਾਲਦੇ ਤੀ ਮੇਲੇ ਤੇ, ਉਹਨਾਂ ਨੂੰ ਘੋੜੀ ਨਹੀਂ ਮਿਲੀ, ਆਪਾਂ ਤੁਹਾਡੇ ਵਾਸਤੇ ਨਾ ਨੀਲੀ ਘੋੜੀ ਲੈ ਕੇ ਆਏ ਹਾਂ। ਤੇ ਬੱਚੇ ਇਹਨੇ ਦਿੱਤੇ ਆ ਨੁਕਰੇ, ਦੋ ਵਾਰੀ ਸੂਈ ਆ, ਇੱਕ ਵਾਰੀ ਵਛੇਰੀ ਦਿੱਤੀ ਆ, ਇੱਕ ਵਾਰੀ ਆਹ ਨੁਕਰਾ ਵਛੇਰਾ ਦਿੱਤਾ ਜਿਹੜਾ ਸਕਰੀਨ ਤੇ ਦੇਖ ਰਹੇ ਹੋ ਤੁਸੀਂ। ਤੇ ਘੋੜੀ ਹੈਗੀ ਆ 5.5 ਸਾਲ ਦੀ ਦੋਸਤੋ, ਸਾਫ ਸੁਥਰੀ ਘੋੜੀ ਆ, ਅੰਗਾਂ ਪੈਰਾਂ ਦੀ ਐਨ ਓਕੇ ਆ, ਸਵਾਰੀ ਵਗੈਰਾ ਦੀ ਬਾਹਲੇ ਚਿੱਬ ਕੱਢਦੀ ਆ ਤੇ ਤੁਰਦੀ ਤਰਦੀ ਬਹੁਤ ਸੋਹਣਾ ਆ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਬਾਹਲੀ ਨਖਰੇ ਨਾਲ ਘੋੜੀ ਤੁਰਦੀ ਆ, ਘਰੇ ਰੱਖਣ ਵਾਲੀ ਆ, ਸਾਊ ਸੀਲ ਆ ਮਿੱਤਰੋ ਘੋੜੀ ਇਹ। ਜ਼ਰੂਰ ਗੌਰ ਕਰਿਓ ਜੇ ਕੋਈ ਮਿੱਤਰ ਪਿਆਰਾ ਲੈਣਾ ਚਾਹੁੰਦਾ, ਵੀਡੀਓ ਸਾਰੀ ਨਾਲ ਬਣੇ ਰਹੋ ਆਪਣੇ ਨਾਲ ਐਂਡ ਤੱਕ, ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਇਸ ਘੋੜੀ ਦੀ, ਚਾਲ ਵਗੈਰਾ ਚੈੱਕ ਕਰ ਲਓ ਘੋੜੀ ਦੀ, ਐਨ ਕੱਲਾ ਕੱਲਾ ਪੈਰ ਚੱਕ ਕੇ ਧਰਦੀ ਆ, ਪਿੱਠ ਪੁੜੇ ਦੀ ਐਨ ਸਾਫ਼ ਆ ਦੋਸਤੋ। ਦੇਖੋ, ਸਵਾਰੀ ਵਗੈਰਾ ਦਾ ਚਿੱਬ ਕੱਢਦੀ ਆ, ਸ਼ੌਂਕ ਨਾਲ ਜਿਹਨੇ ਰੱਖਣੀ ਆ ਸਵਾਰੀ ਨੂੰ, ਤੇ ਬੱਚੇ ਵੀ ਨੁਕਰੇ ਦਿੰਦੀ ਆ। ਇਹਦੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰ ਦਈਏ ਦੋਸਤੋ। 60 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, 5.5 ਸਾਲ ਉਮਰ ਆ। ਤੇ ਬਾਈ ਕਹਿੰਦੇ ਵੀ 5-6 ਦਿਨ ਹੋ ਗਏ ਆਪਾਂ ਮੇਟ ਕਰਾਤੀ ਅਰਜਨ ਰੌਲੀ ਵਾਲੇ ਘੋੜੇ ਦੇ ਬੱਚੇ ਨੂੰ। ਆ ਤੁਸੀਂ ਘੋੜਾ ਵੇਖ ਰਹੇ ਹੋ ਸਕਰੀਨ ਤੇ, ਇਸ ਘੋੜੇ ਤੋਂ ਬਾਈ ਨੇ ਮੇਟ ਕਰਾਤੀ ਘੋੜੀ ਇਹ, ਤੇ 5-6 ਦਿਨ ਹੋ ਗਏ ਮੇਟ ਕਰਾਈ ਨੂੰ। ਤੇ ਅੰਦਰ ਦੀ ਸਾਫ ਸੁਥਰੀ ਦੀ ਬਾਈਆਂ ਨੇ ਐਨ ਚੈੱਕ ਕਰਾ ਕੇ ਮੇਟ ਕਰਾਈ ਆ। ਤੇ 60 ਇੰਚ ਹਾਈਟ ਆ, ਬਾਲ ਭੋਰੀਆਂ ਦੀ ਸਾਫ ਆ, ਸਵਾਰੀ ਵਗੈਰਾ ਦੀ ਤੁਸੀਂ ਦੇਖ ਲਈ ਦੋਸਤੋ। 5.5 ਸਾਲ ਘੋੜੀ ਦੀ ਉਮਰ ਆ। ਤੇ ਆਹ ਤੁਸੀਂ ਵਛੇਰਾ ਦੇਖ ਰਹੇ ਹੋ, ਇਹਦੇ ਪਹਿਲਾਂ ਵਾਲੇ ਸੂਏ ਦਾ ਵਛੇਰਾ ਗਾ ਦੋਸਤੋ, ਨੁਕਰਾ ਵਛੇਰਾ, ਚੰਗੀ ਕੱਦ ਕਾਠ ਦਾ ਵਛੇਰਾ ਗਾ, ਹਾਈਟ ਹੂਈਟ ਚੰਗੇ ਬੱਚੇ ਦੇਣ ਵਾਲੀ ਘੋੜੀ ਆ। ਤੇ ਬਾਕੀ ਕੰਨ ਕਨੌਤੀ ਦੀ ਸੋਹਣੀ ਆ, ਤੇ ਧੌਣ ਧੂਣ ਤੁਸੀਂ ਦੇਖ ਲਓ ਹਨਾ, ਤੇ ਲੰਬਾਈ ਲੰਬੂਈ ਚੰਗੀ ਆ, ਪਿੱਠ ਪੁੜੇ ਦੀ ਸਾਫ ਆ, ਅੰਗਾਂ ਪੈਰਾਂ ਦੀ ਐਨ ਓਕੇ ਆ। ਆ ਤੁਸੀਂ ਕੰਨ ਵਗੈਰਾ ਚੈੱਕ ਕਰ ਲਓ, ਮੱਥੇ ਵਾਲੀ ਭਾਗ ਭੋਰੀ ਵੀ ਉੱਚੀ ਆ ਘੋੜੀ ਦੀ, ਤੇ ਚਾਲ ਚੂਲ ਦੇ ਤਾਂ ਐਨ ਚਿੱਬ ਕੱਢਦੀ ਆ। ਤੇ ਦੌਦਪੁਰ ਦਾਨੀ ਪਿੰਡ ਆ ਬਾਈ ਦਾ, ਜ਼ਿਲ੍ਹਾ ਬਾਈ ਨੂੰ ਫਤਿਹਾਬਾਦ ਪੈ ਜਾਂਦਾ। ਤੇ ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਮਿੱਤਰੋ ਇਹ ਘੋੜੀ ਖਰੀਦ ਸਕਦੇ ਹੋ। ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਕੁਛ ਪੁੱਛਣਾ ਤੁਸੀਂ ਘੋੜੀ ਪ੍ਰਤੀ, ਤੇ ਜਾ ਕੇ ਦੇਖ ਪਰਖ ਕੇ ਮਿੱਤਰੋ ਘੋੜੀ ਖਰੀਦ ਲਓ। ਸੋਹਣੀ ਆ, ਨੀਲੀ ਚੰਬੀ ਆ, ਨੁਕਰੇ ਬੱਚੇ ਦਿੰਦੀ ਆ। ਜਿੰਨੀ ਕੁ ਮਾਲਕਾਂ ਨੇ ਜਾਣਕਾਰੀ ਦੱਸੀ ਆ, ਤੁਹਾਡੇ ਨਾਲ ਸਾਂਝੀ ਕਰਤੀ। ਬਾਕੀ ਨਾਲ ਹੀ ਆਪਣਾ ਨੰਬਰ ਚੱਲੀ ਜਾ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ, ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।